ਕਿ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਦੁਬਈ ਬੈਟਰ ਹੈ, ਤਾਂ ਮੈਂ ਸਿਰਫ ਉਹ ਜਾਣਨ ਦੀ ਕੋਸ਼ਿਸ਼ ਕਰ ਰਿਹਾ ਕਿ ਕਿੰਨਾ ਬੈਟਰ ਹੈ, ਕਿ ਰਿਟਰਨਸ ਕਿੰਨੇ ਨੇ।
ਬਿਲਕੁਲ ਬਿਲਕੁਲ।
ਤੁਸੀਂ ਬਹੁਤ ਸੋਹਣੀ ਗੱਲ ਕੀਤੀ, ਤੁਸੀਂ ਹਵਾ 'ਚ ਗੱਲ ਨਹੀਂ ਕੀਤੀ ਕਿ ਲਿਆਓ ਪੈਸਾ ਮੈਨੂੰ ਦਿਓ ਤੇ ਮੈਂ ਤੁਹਾਡਾ ਡਬਲ ਕਰ ਦੂੰਗੀ ਜਾਂ ਮੈਂ ਇੰਨੇ ਕੁ। ਤੁਸੀਂ ਕਿਹਾ ਕਿ ਛੋਟੀ ਅਫੋਰਡੇਬਲ ਹਾਊਸਸ 'ਚ ਪੈਸਾ ਨਹੀਂ ਬਣਦਾ,
ਨਹੀਂ ਬਣਦਾ। ਰੈਂਟਲ ਕਮਾ ਸਕਦੇ ਹੋ, ਪ੍ਰੋਫਿਟ ਨਹੀਂ ਬਣਦਾ।
ਪੈਸਾ ਨਹੀਂ, ਪ੍ਰੋਫਿਟਸ ਨਹੀਂ ਹੈ। ਦੂਜੀ ਗੱਲ ਮੈਨੂੰ ਇਹ ਦੱਸੋ, ਤੁਸੀਂ ਜਦੋਂ ਕਹਿ ਰਹੇ ਹੋ ਕਿ ਤੁਸੀਂ ਵਾਟਰ ਬਾਡੀਜ਼ ਦੇ ਨੇੜੇ ਜਾਓ, ਤੁਸੀਂ ਸਮੁੰਦਰ ਦੇ ਨੇੜੇ ਚਲੇ, ਇਹ ਪੂਰੀ ਦੁਨੀਆ 'ਚ ਹੀ ਹੈ, ਸਿਡਨੀ ਹੋਵੇ, ਮੈਲਬਨ ਹੋਵੇ ਜਾਂ ਦੁਬਈ ਹੋਵੇ, ਜਿੰਨਾ ਪਾਣੀ ਦੇ ਨੇੜੇ ਉਨੀ ਮਹਿੰਗੀ ਉਹ ਪ੍ਰਾਪਰਟੀ ਹੁੰਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ ਜੀ,
ਤਾਂ ਉੱਥੇ ਪੈਸਾ ਕਿਵੇਂ ਬਣਦਾ? ਔਰ ਪਿਛਲੀ ਵਾਰ ਇਹਦੇ ਨਾਲ ਹੀ ਇੱਕ ਗੱਲ ਹੋਰ ਕਰ ਰਿਹਾ, ਪਿਛਲੇ ਪੋਡਕਾਸਟ 'ਚ ਤੁਸੀਂ ਜਦੋਂ ਪੰਜਾਬ ਆਏ ਸੀ, ਤੁਸੀਂ ਇੱਕ ਗੱਲ ਕਹੀ ਸੀ ਕਿ ਭਾਜੀ ਹੁਣ ਉਹ ਏਰੀਆ ਹੋ ਗਿਆ ਡਿਵੈਲਪ, ਬੁਰਜ ਖਲੀਫਾ ਤੋਂ ਲੈ ਕੇ ਡਾਊਨਟਾਊਨ ਦੇ ਏਰੀਏ ਵਾਲਾ, ਹੁਣ ਉਹ ਕਿੰਨਾ ਕੁ ਹੋਰ ਵਧੂਗਾ, ਇਸ ਕਰਕੇ ਹੋਰ ਬਹੁਤ ਸਾਰੇ ਏਰੀਆਜ਼ ਨੇ ਜਿਹੜੇ ਅਸੀਂ ਸੁਜੈਸਟ ਕਰਦੇ ਹਾਂ।
ਰਾਈਟ।
ਕੀ ਇਹ ਦੋਨੋਂ ਗੱਲਾਂ ਕੰਟਰਾਡਿਕਸ਼ਨ 'ਚ ਨਹੀਂ ਹੈਗੀਆਂ?
ਨਹੀਂ, ਬਿਲਕੁਲ ਨਹੀਂ ਜੀ। ਦੇਖੋ, ਡਾਊਨਟਾਊਨ ਬਿਜ਼ਨਸ ਬੇ, ਹਾਂ, ਸੋ ਡਾਊਨਟਾਊਨ ਬਿਜ਼ਨਸ ਬੇ ਮੇਰੀ ਵੀ ਪ੍ਰਾਪਰਟੀ ਹੈਗੀ ਡਾਊਨਟਾਊਨ 'ਚ, ਬੁਰਜ ਖਲੀਫਾ ਤੋਂ ਵਾਕਿੰਗ ਡਿਸਟੈਂਸ ਤੇ ਹੈ।
ਥੋੜਾ ਖੁੱਲ੍ਹ ਕੇ ਸਮਝਾਓ ਇਸ ਗੱਲ ਨੂੰ।
ਦੁਬਈ ਪ੍ਰਾਪਰਟੀਜ਼, ਜੋ ਕਿ ਸ਼ੇਖ ਮੁਹੰਮਦ ਦੀ ਆਪਣੀ ਕੰਪਨੀ ਹੈਗੀ, ਦੁਬਈ ਪ੍ਰਾਪਰਟੀਜ਼ ਡਿਵੈਲਪਰ ਹੈ ਇੱਕ, ਸ਼ੇਖ ਮੁਹੰਮਦ ਦੀ ਕੰਪਨੀ ਆ ਉਹ। I bought one bedroom apartment ਅੱਜ ਤੋਂ 3 ਸਾਲ ਪਹਿਲੇ, 2023 ਦੀ ਗੱਲ ਹੈਗੀ। ਉਹ ਪ੍ਰਾਪਰਟੀਜ਼ ਦੇ ਵਿੱਚ ਮੈਨੂੰ 4.5% ਰਿਟਰਨ ਆ ਰਿਹਾ ਹੈਗਾ। ਹਾਲਾਂਕਿ ਮੇਰੇ ਕੋਲ ਇੱਕ ਸਟੂਡੀਓ ਹੈ JVC ਦੇ ਵਿੱਚ, ਜੋ ਕਿ ਮੈਂ 5 ਲੱਖ ਦਰਾਮ ਦਾ ਲਿੱਤਾ ਸੀਗਾ ਔਰ ਕੋਈ ਅਨਨੋਨ ਡਿਵੈਲਪਰ ਹੈਗਾ, ਕੋਈ ਬਹੁਤ ਬਹੁਤਾ ਵੱਡਾ ਡਿਵੈਲਪਰ ਨਹੀਂ ਹੈਗਾ ਗਾ। ਉੱਥੇ ਮੈਨੂੰ ਅੱਜ ਦੇ ਦਿਨ 9% ਰਿਟਰਨ ਆ ਰਿਹਾ ਰੈਂਟਲ। ਹੁਣ ਕਿਹੜੀ ਵਧੀਆ ਹੋਈ? ਡਾਊਨਟਾਊਨ ਵਾਲੀ ਉਹ, ਕਿਉਂਕਿ ਡਾਊਨਟਾਊਨ ਮੈਂ ਉਦੋਂ ਖਰੀਦਿਆ 2023 ਚ, ਜਦੋਂ ਪ੍ਰਾਪਰਟੀਜ਼ ਆਲਰੇਡੀ, ਮਤਲਬ ਉਹ ਪੂਰਾ ਏਰੀਆ ਡਿਵੈਲਪ ਹੋ ਚੁੱਕਿਆ। JVC ਮੈਂ ਉਦੋਂ ਖਰੀਦਿਆ ਸੀਗਾ ਜਦੋਂ ਉਹ ਉੱਠਣਾ ਸ਼ੁਰੂ ਹੋਇਆ ਸੀਗਾ।
ਹੋਇਆ ਸੀ।
ਹੁਣ ਉੱਥੇ ਉਹ 5 ਲੱਖ ਦਾ ਸਟੂਡੀਓ ਮੈਂ ਖਰੀਦਿਆ ਸੀ, ਹੁਣ ਉੱਥੇ ਜੇ ਨਵੇਂ ਪ੍ਰੋਜੈਕਟ ਲੈਣ ਜਾਓਗੇ, ਉੱਥੇ 9 ਲੱਖ, 9.5 ਲੱਖ ਦਰਾਮ ਇਸ ਪ੍ਰਾਈਸ 'ਚ ਵਿਕ ਰਹੀਆਂ ਹੈਗੀਆਂ। ਸੋ it's real estate, ਜਦੋਂ ਕੋਈ ਬਾਏ ਕਰਦਾ ਨਾ, it's all about timing, right timing and right time ਤੇ ਐਂਟਰ ਕਰਨਾ ਔਰ ਰਾਈਟ ਟਾਈਮ ਤੇ ਐਗਜ਼ਿਟ ਕਰਨਾ। ਡਾਊਨਟਾਊਨ 'ਚ ਮੈਂ ਰੋਂਗ ਟਾਈਮ ਤੇ ਐਂਟਰ ਕੀਤਾ, ਹੁਣ ਮੈਨੂੰ ਹੁਣ ਸਮਝ ਨਹੀਂ ਆ ਰਹੀ ਮੈਂ ਐਗਜ਼ਿਟ ਕਰਾਂ ਜਾਂ ਰੱਖਾਂ, ਹਨਾ।
ਹੂੰ
ਜਿਹੜੀ ਹੁਣ ਅਲਮਰਜਾਨ ਆਈਲੈਂਡ ਹੈ, ਜਿੱਥੇ ਕਸੀਨੋ ਆ ਰਿਹਾ, ਜਾਂ ਫਿਰ ਜਿਹੜਾ ਨਵਾਂ ਏਅਰਪੋਰਟ ਬਣ ਰਿਹਾ ਹੈਗਾ, ਉਹ ਹੁਣ ਰਾਈਟ ਟਾਈਮ ਟੂ ਐਂਟਰ ਹੈ ਇਹ ਦੋ ਲੋਕੇਸ਼ਨਸ ਤੇ। ਤੇ ਐਗਜ਼ਿਟ ਕਰਨ ਦਾ ਰਾਈਟ ਟਾਈਮ ਹੋਏਗਾ ਅੱਜ ਤੋਂ 4 ਸਾਲ ਬਾਅਦ, 5 ਸਾਲ ਬਾਅਦ, ਉਹ ਰਾਈਟ ਟਾਈਮ ਹੋਏਗਾ।
ਹੂੰ
ਜਿਹੜਾ ਦੁਬਈ ਸਾਊਥ ਹੈ, ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਏਅਰਪੋਰਟ ਬਣ ਜਾ ਰਿਹਾ ਹੈਗਾ, that is long term. Long term ਮਤਲਬ ਜੇ ਤੁਸੀਂ ਆਪਣੀ ਇਨਵੈਸਟਮੈਂਟ ਨੂੰ ਅੱਜ ਤੋਂ 6 ਔਰ 7 ਸਾਲ ਬਾਅਦ ਫਲਿੱਪ ਕਰਨ ਦਾ ਸੋਚ ਰਹੇ ਹੋ, ਉਹ ਬੈਸਟ ਲੋਕੇਸ਼ਨ ਆ, ਉੱਥੇ ਤੁਸੀਂ ਬਹੁਤ ਵਧੀਆ ਪੈਸਾ ਬਣਾਓਗੇ, but it's not short term.
ਹੂੰ
Short term ਮਤਲਬ ਕਈ ਲੋਕੀ ਜਿਹੜੇ ਸੋਚਦੇ ਆ ਕਿ 2 ਸਾਲ, 3 ਸਾਲ ਬਾਅਦ ਮੈਂ ਐਗਜ਼ਿਟ ਕਰਨਾ। ਜੇ 2 ਸਾਲ ਜਾਂ 3 ਸਾਲ ਦਾ ਟਾਰਗੇਟ ਹੈ ਜਾਂ ਗੋਲ ਹੈ, ਹਨਾ, ਪ੍ਰਾਪਰਟੀ ਫਲਿੱਪ ਕਰਨ ਦਾ, then casino ਵਾਲੀ ਸਾਈਟ ਜਿੱਥੇ ਕਸੀਨੋ ਬਣ ਜਾ ਰਿਹਾ, that would be the right option, ਕਿਉਂਕਿ ਕਸੀਨੋ ਡਿਲੀਵਰ ਹੋ ਰਿਹਾ 2027 ਚ, ਅਰਲੀ 2027 ਦੇ ਵਿੱਚ, ਔਰ ਜਦੋਂ ਕਸੀਨੋ ਓਪਨ ਹੋ ਗਿਆ, ਮਾਰਕੀਟ ਉਦੋਂ ਬੂਮ ਹੋਣੀ ਹੈਗੀ।
ਹੂੰ ਹੂੰ
ਜੇ ਕੋਈ ਵੀ ਇਨਵੈਸਟਰ ਕੁਇਕ ਫਲਿੱਪ, ਮੇਰੇ ਕਹਿਣ ਦਾ ਮਤਲਬ ਕੁਇਕ ਫਲਿੱਪ ਇਹ ਨਹੀਂ ਹੈ 6 ਮਹੀਨੇ ਵਾਲਾ, 2.5 ਸਾਲ, 3 ਸਾਲ ਕੁਇਕ ਫਲਿੱਪ ਬੋਲਾਂਗੀ ਮੈਂ, ਹੈ ਨਾ।
ਹੂੰ
ਜੇ 2.5-3 ਸਾਲ ਬਾਅਦ ਤੁਸੀਂ ਐਗਜ਼ਿਟ ਕਰਨਾ ਹੈ, then casino ਵਾਲੀ ਸਾਈਡ। ਜੇ 6-7 ਸਾਲ ਮਤਲਬ ਪ੍ਰਾਪਰਟੀ ਖਰੀਦ ਕੇ ਛੱਡਤੀ, 6-7 ਸਾਲ ਬਾਅਦ ਫਲਿੱਪ ਕਰਨੀ ਹੈ, then sorry, Dubai South would be the best option, ਕਿਉਂਕਿ ਹੁਣੇ ਨਿਊਜ਼ 'ਚ ਆਇਆ ਸੀਗਾ ਥੋੜ੍ਹੇ 2-3 ਦਿਨ ਪਹਿਲੇ, 2032 'ਚ ਪਹਿਲੀ ਫਲਾਈਟ ਸਟਾਰਟ ਹੋਣੀ ਹੈਗੀ ਅਲ ਮਕਤੂਮ ਏਅਰਪੋਰਟ ਤੋਂ, ਤਾਂ 2032 ਚ ਪ੍ਰੋਪਰ ਅਫੀਸ਼ੀਅਲੀ ਆਪਰੇਸ਼ਨਲ ਹੋ ਜਾਏਗਾ ਉਹ ਏਅਰਪੋਰਟ।
ਹੂੰ।
ਤਾਂ 2030 ਤੱਕ ਦਾ ਗੋਲ ਹੋਣਾ ਚਾਹੀਦਾ ਹੈਗਾ ਜੇ ਤੁਸੀਂ ਦੁਬਈ ਸਾਊਥ 'ਚ ਪ੍ਰਾਪਰਟੀ ਬਾਏ ਕਰਦੇ ਹੋਗੇ।